ਦੇਖੋ ਜੀ, ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ, ਹੈਲਥ ਮਿਨਿਸਟਰ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਮੈਂ ਬਰਨਾਲਾ ਵਾਸੀਆਂ ਨੂੰ ਵਧਾਈ ਦਿੰਦਾ। ਅੱਜ ਹੰਡਿਆਏ ਪਹਿਲਾਂ ਉਦਘਾਟਨ ਕੀਤਾ ਗਿਆ ਮੁਹੱਲਾ ਕਲੀਨਿਕ ਦਾ, ਉਹਨਾਂ ਨੂੰ ਵਧਾਈ ਦਿੰਦਾ, ਐਸਐਮਓ ਸਾਹਿਬ ਨੂੰ ਵਧਾਈ ਦਿੰਦਾ, ਸਾਰੇ ਸਾਡੇ ਮੈਡੀਕਲ ਸਟਾਫ ਨੂੰ, ਡਾਕਟਰ ਸਾਹਿਬ ਜਿਨ੍ਹਾਂ ਦੀ ਇੱਥੇ ਨਿਯੁਕਤੀ ਹੋਈ ਹੈ, ਉਹਨਾਂ ਦੇ ਨਾਲ ਸਾਰੇ ਸਟਾਫ ਨੂੰ ਮੈਂ ਬਹੁਤ ਵਧਾਈ ਦਿੰਦਾ। ਤੇ ਇਹਦੇ ਨਾਲ ਨਾਲ ਮੈਂ ਸਾਰੇ, ਕਿਉਂਕਿ ਇਸ ਚਿੰਟੂ ਪਾਰਕ ਸਾਡਾ ਸਾਰਾ ਬੜਾ ਡੈਂਸਲੀ ਪੋਪੂਲੇਟਡ ਜਿਹੜਾ ਇਹ ਏਰੀਆ, ਬੜੀ ਸੰਘਣੀ ਆਬਾਦੀ ਹੈ, ਬਹੁਤ ਵੱਡਾ ਜਿਹੜਾ ਫਾਇਦਾ ਜਿਹੜਾ ਇੱਥੋਂ ਦੇ ਜਿਹੜੇ ਲੋਕਾਂ ਨੂੰ ਜਿਹੜਾ ਇਹ ਪਹੁੰਚੂਗਾ। ਤੇ ਬੜੇ ਲੰਬੇ ਸਮੇਂ ਦੀ ਇਹ ਡਿਮਾਂਡ ਵੀ ਸੀ ਤੇ ਸਾਡੀ ਜਦੋਂ ਸਰਕਾਰ ਬਣੀ ਸੀ ਉਦੋਂ ਇਹ ਵਾਅਦਾ ਵੀ ਸੀ ਵੀ ਅਸੀਂ ਮੁਹੱਲਾ ਕਲੀਨਿਕ ਜਿਹੜੇ ਆ ਉਹ ਪੂਰੇ ਪੰਜਾਬ ਦੇ ਵਿੱਚ ਖੋਲ੍ਹਾਂਗੇ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਆ, ਉਹਨਾਂ ਦੇ ਵਿੱਚੋਂ ਦੋ ਅੱਜ ਬਰਨਾਲੇ ਹਲਕੇ 'ਚ ਖੋਲ੍ਹੇ ਗਏ ਹੈਗੇ। ਤੇ ਮੈਂ ਸਮਝਦਾ ਇਹਦਾ ਬਹੁਤ ਵੱਡਾ ਜਿਹੜਾ ਲਾਹਾ ਹੈਗਾ ਉਹ ਬਰਨਾਲੇ ਦੇ ਲੋਕਾਂ ਨੂੰ ਮਿਲੂਗਾ, ਕਿਉਂਕਿ ਜਿਵੇਂ ਪੂਰੇ ਪੰਜਾਬ 'ਚ ਆਏ ਦਿਨ ਤੁਸੀਂ ਦੇਖਦੇ ਹੋ ਕਿ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਜਿਹੜੇ ਪੇਸ਼ੈਂਟ ਨੇ ਉਹ ਮੁਹੱਲਾ ਕਲੀਨਿਕਸ ਦੇ ਵਿੱਚ ਜਿਹੜੇ ਉਹ ਜਾ ਰਹੇ ਹੈਗੇ। ਕਿਸੇ ਦੀ 125 ਡੇਲੀ ਫੁੱਟਫਾਲ ਹੈ, ਕਿਸੇ ਦੀ 150 ਹੈ। ਇੱਥੇ ਵੀ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਪੰਜਾਬ 'ਚੋਂ ਬਹੁਤ ਚੰਗੇ ਜ਼ਿਆਦਾ ਰਸ਼ ਵਾਲੇ ਮੁਹੱਲਾ ਕਲੀਨਿਕ ਹੈ, ਇਹ ਉਹਨਾਂ ਦੇ ਵਿੱਚੋਂ ਆਉਣ ਵਾਲੇ ਸਮੇਂ 'ਚ ਜਿਹੜਾ ਬਰਨਾਲੇ ਵਾਲਾ ਮੁਹੱਲਾ ਕਲੀਨਿਕ ਹੈ ਚਿੰਟੂ ਪਾਰਕ ਵਾਲਾ, ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜਾ ਉਹ ਹੋਊਗਾ। ਤੇ ਮੈਨੂੰ ਲੱਗਦਾ ਵੀ ਵਧੀਆ ਜਿਹੜੀਆਂ ਸੁਵਿਧਾਵਾਂ ਜਿਹੜੀਆਂ, ਕਿਉਂਕਿ 67 ਇੱਥੇ ਟੈਸਟ ਨੇ, 84 ਇੱਥੇ ਦਵਾਈਆਂ ਜਿਹੜੀਆਂ ਰੱਖੀਆਂ ਹੋਈਆਂ ਨੇਗੀਆਂ, ਲੋਕਾਂ ਨੂੰ ਜਿਹੜੀਆਂ ਮਿਲਣਗੀਆਂ, ਕਿਉਂਕਿ ਇਹਦੇ ਨਾਲ ਹਸਪੀਟਲਾਂ ਦੇ ਵਿੱਚ ਵੀ, ਵੱਡਿਆਂ ਦੇ ਵਿੱਚ ਵੀ ਰਸ਼ ਘਟੂਗਾ, ਕਿਉਂਕਿ ਅੱਜ ਕਿਸੇ ਨੇ ਬੁਖਾਰ ਦੀ ਗੋਲੀ ਲੈਣੀ ਹੈ ਉਹਨੇ ਵੀ ਉੱਥੇ ਜਾਣਾ, ਕਿਸੇ ਨੂੰ ਕੋਈ ਹੋਰ ਸੀਰੀਅਸ ਬਿਮਾਰੀ ਹੈ ਉਹਨੇ ਵੀ ਉੱਥੇ ਜਾਣਾ। ਇਹਦੇ ਨਾਲ ਇਹ ਹੋਊਗਾ ਵੀ ਕੋਈ ਜਿਹਨੂੰ ਕੋਈ ਬੁਖਾਰ ਹੈ, ਕੋਈ ਇਨਫੈਕਸ਼ਨ ਹੋਈ ਹੈ, ਕੋਈ ਵਾਇਰਲ ਹੈ, ਘੱਟੋ ਘੱਟ ਜਿਹਨੂੰ ਆਮ ਬਿਮਾਰੀ ਹੈ ਕੋਈ ਛੋਟੀ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੇ ਬੀਪੀ ਚੈੱਕ ਕਰਵਾਉਣਾ, ਉਹਨਾਂ ਦਾ ਆਪਣੇ ਘਰ ਦੇ ਨੇੜੇ ਇੱਥੇ ਹੀ ਜਿਹੜਾ ਸਰ ਜੂਗਾ। ਇਹਦੇ ਨਾਲ ਹਸਪੀਟਲ 'ਚ ਵੀ ਰਸ਼ ਘਟੂਗਾ, ਉੱਥੇ ਜਿਹੜਾ ਕੋਈ ਜ਼ਿਆਦਾ ਕੋਈ ਗੰਭੀਰ ਪੇਸ਼ੈਂਟ ਆ ਉਹੀ ਜਿਹੜਾ ਉੱਥੇ ਜਾਊਗਾ। ਪਰ ਤੁਸੀਂ ਅੱਜ ਸਾਰੇ ਬਰਨਾਲੇ ਦਾ ਮੀਡੀਆ ਖੜ੍ਹਾ ਹੈ, ਇਹਦੇ ਨਾਲ ਨਾਲ ਆਹ ਖਬਰ ਜ਼ਰੂਰ ਦਿਖਾਇਓ। ਮੈਂ ਯਾਦ ਕਰਵਾਉਣਾ ਚਾਹੁੰਦਾ ਕਿ ਪਿਛਲੀਆਂ ਸਰਕਾਰਾਂ 'ਚ ਕਿੰਨੇ ਬਰਨਾਲੇ ਦੇ ਵਿੱਚ ਡੰਪ ਸੀ। ਪੱਕਾ ਕਾਲਜ ਰੋਡ ਤੇ ਕਿੱਡਾ ਵੱਡਾ ਡੰਪ ਸੀ, ਪੁਰਾਣੇ ਸਿਨੇਮੇ ਕੋਲੇ ਕਿੱਡਾ ਵੱਡਾ ਡੰਪ ਸੀਗਾ। ਸੋ ਪੂਰੇ ਬਰਨਾਲੇ ਦੇ ਵਿੱਚੋਂ ਡੰਪ ਜਿਹੜੇ ਆ ਉਹ ਖਤਮ ਹੋਏ ਨੇ। ਸੋ ਸਾਡੀ ਇਹ ਤਰਜੀਹ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਜਿਹੜਾ ਵਾਤਾਵਰਨ ਦੇਣਾ। ਸੋ ਮੁਹੱਲਾ ਕਲੀਨਿਕ ਦੇ ਨੇੜੇ ਤਾਂ ਵੈਸੇ ਹੀ ਨਹੀਂ ਜਿਹੜਾ ਉਹ ਚਾਹੀਦਾ, ਜ਼ਰੂਰ ਇਹਦੀ ਸਫਾਈ ਜਿਹੜੀ ਆ ਉਹ ਕਰਵਾਈ ਜਾਊਗੀ, ਸਫਾਈ ਕਰਾ ਦਾਂਗੇ। ਪਰ ਉਦੋਂ ਬਾਅਦ ਮੇਰੀ ਮੁਹੱਲਾ ਵਾਸੀਆਂ ਨੂੰ ਇਹ ਵੀ ਸਮਝਾਇਓ, ਬੇਨਤੀ ਹੈ ਕਿ ਦੁਬਾਰਾ ਉੱਥੇ ਕੂੜਾ ਨਾ ਸੁੱਟਣ।
ਪਰ ਕਿਤੇ ਨਾ ਕਿਤੇ ਜਿਹੜੇ ਚਿਹਰੇ ਨੇ ਉਹ ਸਾਹਮਣੇ ਨਹੀਂ ਆ ਰਹੇ ਆਮ ਆਦਮੀ ਪਾਰਟੀ ਦੇ।
ਕੋਈ ਨਹੀਂ, ਬੜੀ ਜਲਦੀ ਆ ਜਾਣਗੇ।
ਮੈਨੂੰ ਪਤਾ ਸੀ। ਔਰ ਸੁਣਨ ਆ ਰਿਹਾ ਵੀ ਤੁਹਾਡਾ ਵੀ ਨੰਬਰ ਉਹਦੇ ਵਿੱਚ।
ਦੇਖੋ, ਮੈਨੂੰ ਪਾਰਟੀ ਨੇ 12 ਸਾਲ ਹੋ ਗਏ, ਪਾਰਟੀ ਜਦੋਂ ਤੋਂ ਬਣੀ ਹੈ, ਪਾਰਟੀ ਦੇ ਨਾਲ ਆ, ਕੇਜਰੀਵਾਲ ਸਾਹਿਬ ਦੇ ਸਿਪਾਹੀ ਆ, ਜਿੱਥੇ ਡਿਊਟੀ ਲਾਈ ਹੈ ਹਮੇਸ਼ਾ ਉੱਥੇ ਖੜ੍ਹੇ ਆ। ਹੁਣ ਵੀ ਜਿੱਥੇ ਪਾਰਟੀ ਡਿਊਟੀ ਲਾਊਗੀ ਤਾਂ ਜ਼ੋਰ ਸ਼ੋਰ ਨਾਲ ਡਿਊਟੀ ਨਿਭਾਵਾਂਗੇ।
ਪਾਰਟੀ ਦੇ ਕਾਂਗਰਸ।